ਨਾਮ ਨਾ ਜਪੈ ਤੇ ਆਤਮ ਘਾਤੀ ਮਰ ਕੀ ਨਾ ਜਾਹੀ। ਅੱਗੇ ਮਹਾਰਾਜ ਕਹਿੰਦੇ ਤਾਂ ਮਰ ਜਾਂਦਾ ਤੂੰ, ਜੇ ਆਤਮਾ ਤਾਂ ਮਾਰ ਹੀ ਦਿੱਤੀ, ਤੂੰ ਵੀ ਮਰ ਜਾਂਦਾ। ਮਰ ਕੀ ਨਾ ਜਾਹੀ ਜਿਨਾ ਬਿਸਰਤ ਨਾਮ। ਨਾਮ ਬਿਹੂਣ ਜੀਵਨ ਕੌਣ ਕਾਮ, ਨਾਮ ਤੋਂ ਬਿਨਾਂ ਕਿਸ ਕੰਮ ਹੈ ਤੇਰਾ ਜੀਵਨ। ਖਾਤ ਪੀਤ ਖੇਲਤ ਹਸਤ ਵਿਸਥਾਰ, ਕਵਨ ਅਰਥ, ਕੀ ਅਰਥ ਹੈ ਮਿਰਤਕ ਸ਼ਿੰਗਾਰ। ਮਰੇ ਹੋਏ ਬੰਦੇ ਨੂੰ ਸ਼ਿੰਗਾਰ ਕਰ ਦਿਓ, ਉਹ ਕੋਈ ਅਰਥ ਹੈ? ਕਵਨ ਅਰਥ ਮਿਰਤਕ ਸ਼ਿੰਗਾਰ, ਜੋ ਨਾ ਸੁਣੈ ਜਸ ਪਰਮਾਨੰਦਾ, ਪਸ ਪੰਖੀ ਤ੍ਰਿਗਤ ਜੋਨ ਤੇ ਮੰਦਾ। ਟੇਢੀਆਂ ਜੋਨੀਆਂ ਤੋਂ ਵੀ ਭੈੜਾ ਹੈ ਉਹ। ਸੋ ਇਸ ਕਰਕੇ ਜਿਨ੍ਹਾਂ ਨੂੰ ਕਦਰ ਹੈ ਭਾਈ, ਉਹ ਤਾਂ ਨਾਮ ਜਪਦੇ ਨੇ, ਨਹੀਂ ਤਾਂ ਮਨੁੱਖਾਂ ਦੇ ਐਵੇਂ ਬੇਅਰਥ ਚਲੀ ਜਾਣੀ ਹੈ ਤੇ ਆਖਰ ਫਿਰ ਰੋਣਾ ਧੋਣਾ ਪੱਲੇ ਤੇਰੇ ਪੈ ਜਾਏਗਾ। ਤੇ ਇਹੋ ਹੀ ਕੁਛ ਮਹਾਂਪੁਰਸ਼ ਆ ਕੇ ਸਾਨੂੰ, ਜਿਹਨੂੰ ਕਹਿੰਦੇ ਨੇ ਰਸਤਾ ਦਿਖਾਉਣਾ, ਸਾਨੂੰ ਵਾਰ-ਵਾਰ ਪ੍ਰੇਰਨਾ ਕਰਕੇ, ਨਾਮ ਜਪਣ ਦੀ ਪ੍ਰੇਰਨਾ ਕਰਕੇ, ਬਾਣੀ ਪੜ੍ਹਨ ਦੀ ਪ੍ਰੇਰਨਾ ਕਰਕੇ ਤੇ Gurmat ਦੇ ਮਾਰਗ 'ਤੇ ਚੱਲਣ ਦੀ ਪ੍ਰੇਰਨਾ ਦਿਨ ਰਾਤ ਕਰਦੇ ਹਨ। ਕਦੇ ਨਾ ਕਦੇ ਤਾਂ ਰੋਜ਼-ਰੋਜ਼ ਸੰਗਤ ਕਰਦਿਆਂ ਕਰਦਿਆਂ ਇੱਕ ਹਾਸਾ ਪੈ ਹੀ ਜਾਂਦਾ ਹੈ। ਆਹ ਲੱਜਾਂ ਦੇ ਨਾਲ ਅੱਗੇ ਖੂਹ ਚੋਂ ਪਾਣੀ ਕੱਢਦੇ ਹੁੰਦੇ ਨਾ, ਡੋਲ ਖਿੱਚ ਖਿੱਚ ਕੇ, ਤੇ ਉਹ ਮਾੜਾ ਮੋਟਾ ਜੇ ਕਿਤੇ ਉਹ ਨਾਲ ਖਹਿ ਕੇ ਤੁਰ ਲੰਘਦੀ ਸੀ ਲੱਜ, ਉੱਥੇ ਘਾਸਾ ਪੈ ਜਾਂਦਾ ਸੀ ਸਾਧ ਸੰਗਤ। ਇਸ ਤਰ੍ਹਾਂ ਹੌਲੀ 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 ਮਨ ਜ਼ਰੂਰ ਇਹ ਰਸਤੇ ਦੇ ਉੱਪਰ ਚੱਲੇਗਾ, ਖੁਸ਼ੀ ਨਾਲ ਚੱਲੇਗਾ, ਚਾਅ ਨਾਲ ਚੱਲੇਗਾ, ਉੱਦਮ ਕਰੇਗਾ। ਫਿਰ ਇਹ ਮਹਾਂਪੁਰਸ਼ਾਂ ਦੀ ਜੁਗਤੀ ਹੈ, ਸਾਨੂੰ ਰੱਬ ਨਾਲ ਜੋੜਨ ਦਾ ਢੰਗ ਹੈ, ਇੱਕ ਤਰੀਕਾ ਹੈ। ਉਹ ਆਉਂਦੀ ਇਸੇ ਵਾਸਤੇ ਨੇ, ਜੋੜਨਹਾਰਾ ਸੰਤ ਨਾਨਕ ਪਾਧਰ ਪਧਰੋ, ਕੋਈ ਜਨ ਹਰ ਸਿਉ ਦੇਵੈ ਜੋਰ। ਕੋਈ ਕੋਈ ਹੈਗੇ ਨੇ ਜਿਹੜੇ ਰੱਬ ਨਾਲ ਜੋੜਨ ਦੀ ਵੀ ਕੋਸ਼ਿਸ਼ ਕਰਦੇ ਹਨ, ਨਹੀਂ ਤੋੜਨ ਵਾਲੇ ਬੜੇ ਪੈਦਾ ਹੋ ਗਏ ਨੇ, ਤਾਂ ਉਹਨਾਂ ਤੋਂ ਜਰਾ ਸਾਵਧਾਨ ਰਹਿਣਾ। ਬੰਦੇ ਨੂੰ ਊਂ ਹੀ ਬਸ ਬਿਲਕੁਲ ਹੀ ਹੈਰਾਨ ਹੀ ਕਰ ਦਿੰਦੇ ਨੇ। ਹੈ ਇਹ ਵੀ ਗੱਲਾਂ ਕੀਤੀਆਂ ਜਾਂਦੀਆਂ ਨੇ ਸੰਗਤ ਦੇ ਵਿੱਚ, ਪਤਾ ਨਹੀਂ ਕੀ ਸਿੱਖਿਆ ਉਹਨਾਂ ਨੇ, ਕਿੱਥੋਂ ਲਿਆਂਦੀਆਂ ਨੇ, ਪਰ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਕਦੇ ਵੀ ਕਿਸੇ ਦਾ ਦਿਲ ਨਹੀਂ ਤੋੜਨਾ ਚਾਹੀਦਾ। ਕੋਈ ਹੌਲੀ ਹੌਲੀ ਚੱਲਦਾ, ਕੋਈ ਤੇਜ਼ੀ ਨਾਲ ਚੱਲਦਾ, ਉਹਨੂੰ ਹਮੇਸ਼ਾ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਵੀ ਕੋਈ ਗੱਲ ਨਹੀਂ, ਤੂੰ ਥੋੜ੍ਹਾ ਚੱਲਦਾ ਅਤੇ ਕੱਲ੍ਹ ਨੂੰ ਵੱਧ ਚੱਲ ਪਏਗਾ, ਪਰ ਇਹ ਮਾਰਗ ਤੋਂ ਪਿੱਛੇ ਨਾ ਹਟੀਂ ਤੂੰ।
ਬਸ ਪਿੱਛੇ ਹਟਾਉਣਾ ਹੀ ਇੱਕ ਵੱਡਾ ਪਾਪ ਹੈ। ਜਿਹਦਾ ਹੌਸਲਾ ਤੋੜ ਦੇਣਾ ਨਾ, ਇੱਕ ਬੱਚਾ ਛੋਟਾ ਜਿਹਾ ਤੁਰਨ ਲੱਗਿਆ, ਮਾਂ ਉਹਦਾ ਹੌਸਲਾ ਥੋੜ੍ਹੀ ਤੋੜਦੀ ਹੈ, ਹੌਸਲਾ ਨਹੀਂ ਤੋੜਦੀ। ਉਹ ਜਦੋਂ ਗਿਰਨ ਲੱਗਦਾ ਉਹਨੂੰ ਫੜ ਲੈਂਦੀ ਹੈ, ਜੇ ਗਿਰ ਗਿਆ ਇਹਨੇ ਮੁੜ ਕੇ ਤੁਰਨਾ ਨਹੀਂ, ਇਹ ਡਰ ਜੂਗਾ ਵੀ ਮੈਨੂੰ ਸੱਟ ਲੱਗਣੀ ਹੈ। ਮਾਂ ਉਹਨੂੰ ਘੁੱਟ ਕੇ ਗਲਵੱਕੜੀ ਨਾਲ, ਗਲਵੱਕੜੀ ਵਿੱਚ ਲੈ ਕੇ ਮੁੜ ਕੇ ਫੇਰ ਕਹਿੰਦੀ ਹੈ ਫੇਰ ਤੁਰ। ਅੱਧੀ ਡਿੰਗ ਪੱਟਦਾ, ਫੇਰ ਉਹਦੀਆਂ ਉਂਗਲਾਂ ਫੜ ਲੈਂਦੀ ਹੈ, ਫੇਰ ਉਹਨੂੰ ਫੜ ਲੈਂਦੀ ਹੈ, ਯਾਨੀ ਗਿਰਨ ਨਹੀਂ ਦਿੰਦੀ। ਕਹਿਣ ਦਾ ਭਾਵ ਮਹਾਂਪੁਰਸ਼ਾਂ ਦੀ ਇਹੋ ਹੀ ਜੁਗਤੀ ਹੈ, ਜਿੰਨਾ ਵੀ ਕੋਈ ਚੱਲਿਆ ਭਾਈ ਉਹਨੂੰ ਹੌਸਲਾ ਦੇਣਾ। ਜੇ ਇੱਕ ਜਪਜੀ ਸਾਹਿਬ ਦਾ ਪਾਠ ਕਰਦਾ ਸ਼ਾਬਾਸ਼, ਜਿਹੜੇ ਨਹੀਂ ਕਰਦੇ ਉਹਨਾਂ ਨਾਲੋਂ ਕਰੋੜਾਂ ਦਰਜੇ ਚੰਗਾ ਤੂੰ। ਵਾਹਿਗੁਰੂ ਮੰਤਰ 10 ਮਿੰਟ ਵੀ ਤੂੰ ਜਪਦਾ ਹੈ, ਉਹਨਾਂ ਨਾਲੋਂ ਕਰੋੜਾਂ ਦਰਜੇ ਚੰਗਾ ਜਿਹੜੇ ਬਿਲਕੁਲ ਹੀ ਪਤਾ ਹੀ ਕੋਈ ਨਹੀਂ ਵੀ ਨਾਮ ਵੀ ਜਪੀਦਾ ਹੁੰਦਾ ਹੈ। ਕਿ ਕੀ ਜਪਦਿਆਂ ਜਪਦਿਆਂ ਨੂੰ ਕਹੀ ਜਾਂਦੇ ਨੇ ਨਹੀਂ ਜਪਣਾ, ਇਹ ਕੀ ਫਾਇਦਾ, ਐਵੇਂ ਤੋਤਾ ਰਟਣਾ। ਤਾਂ ਉਹਨਾਂ ਦਾ ਕੀ ਕਰਾਂਗੇ ਆਪਾਂ, ਉਹਨਾਂ ਤੋਂ ਬਚ ਹੀ ਰਹਿਣਾ ਬਸ। ਉਹਨਾਂ ਦੀ ਗੱਲ ਸੁਣੋ ਹੀ ਨਾ, ਵਧੀਆ ਤਾਂ ਇਹੀ ਹੈ, ਵਧੀਆ ਤਾਂ ਇਹੀ ਹੈ, ਗੱਲ ਹੀ ਨਾ ਸੁਣੋ, ਪਰੇ ਹੀ ਰਹੋ, ਲੋੜ ਹੀ ਨਹੀਂ ਹੈ, ਸਮਾਂ ਕਿਉਂ ਖਰਾਬ ਕਰਨਾ ਹੈ। ਜੋ ਮਹਾਰਾਜ ਜੀ ਨੇ ਆਪਾਂ ਨੂੰ ਜੁਗਤੀਆਂ ਦੱਸੀਆਂ, ਆਪਾਂ ਉਹਨਾਂ ਅਨੁਸਾਰ ਹੀ ਵਿਚਾਰ ਕਰਾਂਗੇ। ਆਓ ਸਮਾਂ ਹੋ ਗਿਆ।